नमस्कार, रिपोर्टर अजय महाजन, आप देख रहे हैं Chardikla Punjab News से। आज मैं आपको एक बार फिर लेकर आई हूँ गुरदासपुर मंडी।
10,000 ਘਟਾਇਆ, 10,000 ਦੇਣਾ
आपने देखा होगा ये मंडी का जो है कि चलता फिरता बाजार है।
ਮਿਆਦ ਘਟ ਆ, ਸਰਕਾਰੀ ਤੌਰ ਮਿਆਦ
रात को 12-12 बजे तक तो लोग चल रहे होते हैं, मगर पहले 2 दिन 3 दिन पहले यहाँ पे भी एक मोटरसाइकिल पे दो चोर आए थे और उन्होंने क्या किया, सिविल लाइन यानी कि पुलिस लाइन के पास आके एक अपनी ज्वेलरी की दुकान पे उन्होंने अपनी पिस्तौल दिखाई।
ਮਿਆਦ ਹੁੰਦੀ ਆ ਤੇ ਮਿਆਦ ਅੱਛਾ, ਮੈਂ ਵੀ
2 दिन भी नहीं अभी बीते कि तीसरा दिन आया है कि रात के 11 10:30 बजे का टाइम था।
ਨਹੀਂ ਨਹੀਂ, ਤੁਸੀਂ ਮੇਰੇ ਘਰ ਦੇ ਬਾਹਰ
विनोद महाजन जो कि अपनी मेडिसिन की दुकान चलाते हैं, अच्छी खूब सारी चलती है, दवाइयाँ दे रहे होते हैं, वहाँ पर भी एक गाड़ी में दो आदमी आते हैं। आइए हम दर्शक महाजन से पूछते हैं।
ਨਵੀਂ ਗੱਡੀ ਆ, ਹੰਡਾਉਂਦੇ ਵੀ ਬੜਾ।
नमस्ते अंकल जी।
ਨਮਸਕਾਰ।
अंकल जी, गुरदासपुर का दिन पे दिन माहौल खराब हो रहा है। व्यापारी हैं वो भी अपने बाहर आते डरते हैं, जो घर से बाहर लेडीज है, बच्चा है, वो भी जाने से डर रहा है।
80% ਤੇ ਹੋ ਹੀ ਗਈ ਹੈ ਨਾ। ਹਾਂ, ਚਲਾਈ ਕਿੱਥੇ ਆ?
क्या हालत हो रहा है हमारे गुरदासपुर का, क्या कहना चाहिए?
ਇੱਕ 200 150 ਕਿਲੋਮੀਟਰ ਚੱਲ ਕੇ ਆਈ ਤੇ 100 ਕਿਲੋਮੀਟਰ ਅਸੀਂ ਪਠਾਨਕੋਟ ਗਏ, 60 ਕਿਲੋਮੀਟਰ 70 ਕਿਲੋਮੀਟਰ ਪਠਾਨਕੋਟ ਗਏ, ਮੈਂ ਕਿਹਾ 40 ਕਿਲੋਮੀਟਰ ਹੋਰ ਚਲਾਈ ਆ, 248 ਕਿਲੋਮੀਟਰ ਨਹੀਂ ਚੱਲੀ ਹੋਰ।
ਅੱਜ ਅਸੀਂ ਵਪਾਰ ਮੰਡਲ ਗੁਰਦਾਸਪੁਰ ਵੱਲੋਂ ਸਾਰੀ ਟੀਮ ਆਪਾਂ ਅੱਜ ਇੱਥੇ ਪਹੁੰਚੇ ਹਾਂ ਮਹਾਜਨ ਮੈਡੀਕਲ ਸਟੋਰ ਦੇ ਉੱਤੇ। ਰਾਤ ਨੂੰ ਜੋ ਵਾਕਿਆ ਹੋਇਆ ਵਾ, ਇਹ ਬਹੁਤ ਮੰਦਭਾਗਾ ਵਾ, ਗੁਰਦਾਸਪੁਰ ਸ਼ਹਿਰ ਵਾਸਤੇ ਬੜੇ ਖਤਰੇ ਦੀ ਘੰਟੀ ਹੈ। ਔਰ ਮੈਂ ਜਿਹੜਾ ਪੁਲਿਸ ਪ੍ਰਸ਼ਾਸਨ ਨੂੰ ਮੈਂ ਬੇਨਤੀ ਵੀ ਕਰਦਾ ਕਿ ਤੁਸੀਂ ਵੀ ਥੋੜ੍ਹਾ ਜਿਹਾ, ਸਰਕਾਰ ਸਾਡੀ ਤੇ ਸੁੱਤੀ ਪਈ ਹੈ, ਕਿ ਤੁਸੀਂ ਨੀਂਦ ਤੋਂ ਜਾਗੋ, ਕਿਉਂਕਿ ਪੁਲਿਸ ਦਾ ਕੰਮ ਹੈ ਲੋਕਾਂ ਦੀ ਹਿਫਾਜ਼ਤ ਕਰਨਾ, ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰਨਾ।
ਕਿਆ ਬੜ ਜਾਣਾ ਬੱਸ ਬੱਸ ਮਾਰਨ ਬੱਸ ਬੱਸ ਤੇ ਆਉਣਾ
4 ਦਿਨ ਪਹਿਲਾਂ ਜੋ ਸਿਵਲ ਲਾਈਨ ਰੋਡ ਤੇ ਦੱਤਾ ਕਨਫੈਕਸ਼ਨਰੀ ਦੁਕਾਨ ਤੇ ਹੋਇਆ, ਔਰ ਉਹ 4 ਦਿਨ ਨਹੀਂ ਹੋਏ ਤੇ ਮੰਡੀ ਦੇ ਵਿੱਚ ਜਿਹੜਾ ਮਹਾਜਨ ਮੈਡੀਕਲ ਸਟੋਰ ਜਿਹੜਾ ਵਾ, ਉਹਦੇ ਵਿੱਚ ਜਿਹੜੇ ਰਾਤ ਨੂੰ 3-4 ਬੰਦੇ ਗੱਡੀ ਤੇ ਆਉਂਦੇ ਨੇ ਔਰ ਇਹਨਾਂ ਨੂੰ ਗੱਲਾਂ 'ਚ ਉਲਝਾ ਕੇ ਬੀਪੀ ਚੈੱਕ ਕਰਾਉਣ ਦੇ ਬਹਾਨੇ ਕੁਛ ਇਹਨਾਂ ਨੇ ਉਹਨਾਂ ਦਾ ਦਾਅ ਨਹੀਂ ਲੱਗਾ, ਪਰ ਉਹਨਾਂ ਨੇ ਆਪਣੇ ਕੋਈ ਕਸਰ ਨਹੀਂ ਛੱਡੀ, ਕਿਉਂਕਿ ਇਹ ਦੁਕਾਨ ਤੇ 3-4 ਆਦਮੀ ਆਪ ਹੀ ਮੌਕੇ ਤੇ ਮੌਜੂਦ ਸਨ, ਜਿਨ੍ਹਾਂ ਦਾ ਉਹਨਾਂ ਦਾ ਜਿਹੜਾ ਪਲਾਨ ਹੈ ਉਹ ਕਾਮਯਾਬ ਨਹੀਂ ਹੋ ਸਕਿਆ।
ਉਹਦੀ ਗੱਲ ਨਹੀਂ, ਘਰ ਹੀ ਆ ਜਾ ਕੇ ਤੇ ਉਹ ਪਾਪੇ ਦੇ ਕੋਲ ਪਾਤੇ ਹੀ 10,000 ਪਾ ਸੀਗੀਆਂ ਸੀਏ ਨੂੰ ਸਟੇਟਮੈਂਟਾਂ ਜਿੰਨੇ ਵੀ ਹੈਗੇ ਉਹ 'ਚ ਸਾਰੇ ਪੈਸੇ ਦਾ ਦੋ ਦੋ ਤਿੰਨ ਲੱਖ ਵਾਧੂ ਹੋਣਾ।
ਔਰ ਮੈਂ ਇਹ ਆਪਣੇ ਵਪਾਰ ਮੰਡਲ ਗੁਰਦਾਸਪੁਰ ਵੱਲੋਂ ਪੰਜਾਬ ਸਰਕਾਰ ਨੂੰ ਮੈਂ ਅੱਗੇ ਵੀ 2-3 ਬੇਨਤੀਆਂ ਕਰ ਚੁੱਕਾ, ਅੱਜ ਫਿਰ ਬੇਨਤੀ ਕਰਦਾ ਕਿ ਪੰਜਾਬ ਦੇ ਹਾਲਾਤ ਜਿਹੜੇ ਬਹੁਤ ਖਰਾਬ ਨੇ, ਪੰਜਾਬ ਦਾ ਵਪਾਰੀ ਸਹਿਮਿਆ ਪਿਆ, ਪੰਜਾਬ ਦਾ ਆਮ ਨਾਗਰਿਕ ਸਹਿਮਿਆ ਪਿਆ।
4,78,000 ਮੇਰੇ ਖਿਆਲ ਸਟੇਟਮੈਂਟ ਆ, 4,79,000 ਕਿੱਥੇ
ਅੱਜ ਪੰਜਾਬ ਦੇ ਹਾਲਾਤ ਇੱਦਾਂ ਹੋ ਚੁੱਕੇ ਨੇ, ਲੋਕ ਘਰਾਂ ਤੋਂ ਬਾਹਰ ਨਿਕਲਣਾ ਵੀ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰ ਰਹੇ।
ਜਿੰਨੇ ਭੇਜ ਹੁੰਦੇ ਮੈਂ ਜਮ੍ਹਾਂ ਕਰਾ ਆਉਂਦਾ ਹੁੰਦਾ ਸੀ। ਬਾਕੀ ਇਹ ਸਾਡਾ ਜਿਹੜਾ ਗੱਡੀ ਦਾ ਚੱਕਰ 20 ਕਰਾ ਤੇ ਕੋਈ 2 ਲੱਖ ਕਰਾ, ਇੱਕ ਵਾਰੀ ਲੱਖ ਤੋਂ ਲੈ ਕੇ ਆਈ, ਫਿਰ 2 ਲੱਖ ਘਰ ਦੇ ਆਈ, 3 ਲੱਖ ਇਕੱਠਾ ਹੀ ਕਰਾਤਾ ਸੀ।
ਘਰਾਂ ਤੋਂ ਬਾਹਰ ਲੁੱਟਾਂ ਖੋਹਾਂ, ਸਨੈਚਿੰਗ, ਕੋਈ ਚੋਰੀ ਦੀਆਂ ਵਾਰਦਾਤਾਂ, ਗੋਲੀਆਂ, ਹੁਣ ਤੇ ਗੁਰਦਾਸਪੁਰ 'ਚ ਗ੍ਰਨੇਡ ਵੀ ਜਿਹੜੇ ਚੱਲਣੇ ਚਾਲੂ ਹੋ ਗਏ ਨੇ। ਮੈਂ ਕਹਿੰਦਾ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਬੇਨਤੀ ਕਰਦਾ ਕਿ ਗ੍ਰਹਿ ਮੰਤਰਾਲੇ ਤੁਹਾਡੇ ਕੋਲ ਹੈ, ਤੇ ਜਾਂ ਤੇ ਇਹਨਾਂ ਤੇ ਕੰਟਰੋਲ ਕਰੋ ਜਾਂ ਇਹ ਆਪਣੇ ਆਪ ਤੁਸੀਂ ਦੇਖੋ ਵੀ ਅਸੀਂ ਕਿੱਥੇ ਸਟੈਂਡ ਕਰਦੇ ਹਾਂ ਇਸ ਟਾਈਮ ਤੇ।
ਇੱਕ ਵਾਰੀ ਉਹ ਕਹਿੰਦੇ 30,000 ਰੁਪਇਆ ਹੋਰ ਕਰਾ, ਮੈਂ 30,000 ਅੱਗੇ ਕਰਾਤਾ ਸੀ। ਤੇ 5,000 ਰੁਪਇਆ ਮੇਰਾ ਆਉਣਾ ਸੀ, ਉਹ ਵੀ ਪਤਾ ਨਹੀਂ ਆ।
ਬੜੀ ਬੜੀਆਂ ਤੁਸੀਂ ਢੀਂਗਾਂ ਮਾਰੀਆਂ ਸੀ, ਪਿਛਲੀਆਂ ਸਰਕਾਰਾਂ ਤੇ ਬੜੇ ਨੁਕਸ ਕੱਢੇ ਸਨ, ਅੱਜ ਸਾਰਾ ਅਮਲਾ, ਸਾਰੀ ਫੋਰਸ, ਸਾਰੀ ਸਰਕਾਰ ਦੀ ਤਾਕਤ ਤੁਹਾਡੇ ਕੋਲ ਹੈ, ਤੇ ਅੱਜ ਪੰਜਾਬ ਦੇ ਹਾਲਾਤ ਨੂੰ ਠੀਕ ਕਰਨ ਵਾਸਤੇ ਜੋ ਵੀ ਤੁਹਾਡੇ ਕੋਲ ਸਖਤ ਸਖਤ ਸਟੈਂਡ ਲੈਣਾ ਪੈਂਦਾ ਉਹ ਤੇ ਲਓ, ਤਾਂ ਜੋ ਪੰਜਾਬ ਦਾ ਵਪਾਰੀ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਕੇ ਆਪਣਾ ਆਪਣਾ ਕਾਰੋਬਾਰ ਕਰ ਸਕਣ।
ਆਹੋ, ਦੋ ਉਹ 3 ਲੱਖ ਲਾਇਆ ਸੀ ਨਾ, ਲੱਖ ਤੀਹ ਦੇ ਗਏ ਸੀ ਤੇ ਕਹਿ ਬੈਂਕ ਫਿਰ ਦੋ ਸਾਲ ਲੈਣ ਆਏ ਲੱਖ ਤੀਹ ਦੇ ਨਾ, ਮੈਂ ਨਹੀਂ 2 ਲੱਖ ਲੈ ਗਿਆ
ਅੱਜ ਹਾਲਾਤ ਇਹ ਹੋ ਗਏ ਨੇ ਚਾਰਾਂ ਦਿਨਾਂ ਦੇ ਵਿੱਚ ਕਿ ਮੇਰਾ ਗੁਰਦਾਸਪੁਰ, ਹੱਸਦਾ ਵਸਦਾ ਗੁਰਦਾਸਪੁਰ, ਸ਼ਾਮ ਨੂੰ 7:30 ਵਜੇ ਤੋਂ ਪਹਿਲਾਂ ਪਹਿਲਾਂ ਬਾਜ਼ਾਰ ਬੰਦ ਹੋਣਾ ਸ਼ੁਰੂ ਹੋ ਗਿਆ।
ਤੇ ਤੂੰ ਲੈਣ ਆਇਆ ਤੇ 2 ਲੱਖ ਨਹੀਂ ਲਾਇਆ, ਲੱਖ ਉਹ ਆਪਣੇ ਘਰ ਦੇ ਨਾ ਸਵਾ ਤਿੰਨ ਹੋ ਗਿਆ।
ਜੇ ਇਹੀ ਹਾਲਾਤ ਰਹੇ ਤੇ ਆਉਣ ਵਾਲਾ ਸਮਾਂ ਇਹ ਬਹੁਤ ਖਤਰੇ ਦੀ ਘੰਟੀ ਹੈ। ਮੈਂ
और आप बोलते हैं कि पुलिस हर टाइम पे नाके पे लगाए रखे है, नाके लगाने का क्या फायदा कि जब लोग ही सुरक्षित नहीं।
ਮੈਂ ਪਰਸੋਂ 3 ਲੱਖ ਜਮ੍ਹਾਂ ਕਰਾਇਆ।
आप क्या कहना चाहेंगे इस पे?
ਦੇਖੋ, ਇਹ ਨਾਕੇ ਜਿਹੜੇ ਲੱਗਦੇ ਆ ਨਾ, ਇਹ ਬਹੁਤ ਇੱਕ ਨਾਕੇ ਤੇ ਤੁਹਾਨੂੰ ਮੈਂ ਕੀ ਦੱਸ ਦਿਆਂ ਇਹਦੇ ਬਾਰੇ ਵੀ ਜੇ 500 ਬੰਦੇ ਦੀ ਲੋੜ ਹੈ, ਉੱਥੇ ਬੰਦਾ ਹੀ 300 ਹੈ। ਪੰਜਾਬ ਸਰਕਾਰ ਨੇ ਤਾਂ ਕੋਈ ਭਰਤੀ ਨਹੀਂ ਕੀਤੀ, ਰਿਟਾਇਰਮੈਂਟ ਹੋ ਰਹੇ ਆ। ਤੇ ਜਿੱਥੇ ਮੇਰੀ ਕਿ ਸੀਨੀਅਰ ਅਫਸਰ ਨਾਲ ਗੱਲ ਹੋਈ, ਉਹਨਾਂ ਨੇ ਕਿਹਾ, ਪ੍ਰਧਾਨ ਜੀ, ਗੱਲ ਕੀ ਹੈ ਵੀ ਜਿੱਥੇ 200 ਬੰਦੇ ਦੀ ਲੋੜ ਹੈ, ਉੱਥੇ ਬੰਦੇ ਸਾਡੇ ਕੋਲ 70 ਨੇ, ਬੰਦਾ ਤਾਂ ਨਵਾਂ ਭਰਤੀ ਨਹੀਂ ਹੋ ਰਿਹਾ ਕੋਈ। ਤੇ ਪੰਜਾਬ ਸਰਕਾਰ ਲਿਫਾਫੇਬਾਜ਼ੀ ਮਾਰਦੀ, ਅਸੀਂ ਇੰਨੇ ਹਜ਼ਾਰ ਨੌਕਰੀ ਦੇਤੀ, ਇੰਨੇ ਹਜ਼ਾਰ ਨੌਕਰੀ ਦੇਤੀ। ਸਭ ਤੋਂ ਪਹਿਲਾਂ ਜਿਹੜੀ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਨੂੰ ਬਹਾਲ ਕਰਨਾ, ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰਨਾ ਔਰ ਲੋਕਾਂ ਦੇ ਵਿੱਚ ਆਤਮ ਵਿਸ਼ਵਾਸ ਪੈਦਾ ਕਰਨਾ ਸਰਕਾਰ ਦਾ ਪਹਿਲਾ ਕਦਮ ਹੈ, ਜੋ ਕਿ ਪੰਜਾਬ ਸਰਕਾਰ ਬਿਲਕੁਲ ਟੋਟਲੀ ਫੇਲ ਹੋ ਚੁੱਕੀ ਹੈ।
तो जी, आप क्या कहना चाहेंगे कि आपको किस तरह से लगा कि ये दो जो चोर हैं या डकैत है, क्या है, आपको किस तरह से ये मालूम लगा और आपका कितना नुकसान हुआ है?
देखिए, पहले तो मुझे पता नहीं चला कि ये एक आम पेशेंट है या कोई कोई हॉस्पिटल दूसरा का बंदा है।
जी।
मैंने तो जब अंदर आए तो कहना नहीं, पहले एक बंदा आया बाहर आके, बाहर दोबारा गाड़ी खड़ी की, बाहर से देख के चला गया। हम अपने अंदर काम लगे हुए थे, हमने ध्यान नहीं किया। तो जब अंदर आए तो कहने लगा मेरी ना तबीयत ख़राब है, तो आप ना मेरा बीपी चेक कर दो। उसने देखा कि ये बाहर ना दो बैठे हुए हैं लोग, दो लोग बैठे हुए हैं इधर, दो इधर हैं। तो उन्होंने सोचा कि यार ये भी पेशेंट है, ये चले जाएंगे। तो बीपी चेक मैंने सोचा शायद पता नहीं इसकी ज़्यादा ही तबीयत ना ख़राब हो, चलो बीपी चेक कर लेते हैं। तो मैंने लड़के को बोला कि बीपी चेक कर दो। बीपी चेक करके वो बैठा रहा। दूसरा लड़का फिर गाड़ी के पास गया कि अंदर जो है ना 4-5 लोग हैं, तो पता नहीं क्या चक्कर था। मैं देखो असलियत तो हमें भी नहीं पता कि क्या बड़ा। हम तो नहीं, नुकसान कोई नहीं हुआ, नुकसान तो परमात्मा की दया से कोई सब कुछ बच गया है, कोई बात नहीं ऐसी।
सर, कितना नुकसान हो गया आपकी दुकान को?
सिर्फ यह है कि वो उन्होंने उनका पता नहीं क्या प्लान था या क्या नहीं था, वो अपना काम करके उन्होंने प्लान चेंज किया और निकल गए। एक निकल गए, एक ने बोला कि हमें ये फलानी दवाई दे दो, वो एक 950 रुपये का पत्ता था। एक उसने बोला कि ये वैसलीन की शीशी दे दो, वो ले शीशी ली, 1000 कुछ रुपये बने।
उन्होंने पेमेंट नहीं दी।
मैंने कहा कि आप ना 910 रुपये दे दो मेरे को। उसने कहा, उसने मोबाइल निकाला, ऐसे किया और वो पहले गाड़ी तब तक आगे आ गई थी, बंदा दूसरा गाड़ी में बैठ गया, वो और जल्दी से दौड़ के गाड़ी में बैठ गया। मैं आवाज़ें देता रह गया, भाई पेमेंट पेमेंट, वो निकल गया।
माहौल इतना बिगड़ रहा है क्या कि दोपहर हो या शाम हो, निकलना मुश्किल हो गया, लेडीज का भी मुश्किल हो गया। अंकल, आप कहते थे कि हमारा पंजाब रंगीला है, सोने की चिड़िया है, क्या बन पाएगा ये?
ਦੇਖੋ, ਸੋਨੇ ਦੀ ਚਿੜੀਆ ਜਿਹੜੀ ਸਾਡੇ ਕੋਲ ਨਹੀਂ ਆਣੀ, ਜੋ ਸਾਡੇ ਕੋਲ ਹੈਗਾ ਸਾਡਾ ਉਹੀ ਸਾਡਾ ਇਹੀ ਕੁਛ ਸਾਡੇ ਕੋਲ ਵਾਪਸ ਆ ਜੇ।
ਭਗਵੰਤ ਮਾਨ ਦੇ ਹੁੰਦੇ ਤੇ ਨਹੀਂ ਆਣੀ।
ਔਰ ਮੈਂ ਇੱਕ ਤੁਹਾਨੂੰ ਹੋਰ ਗੱਲ ਦੱਸਣਾ ਵੀ ਜਿਹੜਾ ਸਿੱਧਾ ਮੈਡੀਕਲ ਸਟੋਰ ਨੇ, ਇਹ ਸਾਡੀ ਨੈਸੈਸਿਟੀ ਜਿਹੜੀ ਆ, ਸਾਡੀ ਜ਼ਰੂਰਤ ਹੈ ਕਿ ਲੇਟ ਆਵਰ ਦੁਕਾਨਾਂ ਮੈਡੀਕਲ, ਕਿਸੇ ਨੂੰ ਸਿਰ ਦਰਦ ਹੋ ਗਈ, ਕਿਸੇ ਪੇਟ ਦਰਦ ਹੋ ਗਈ, ਇਹ ਰਾਤ ਨੂੰ 10 10:30 ਵਜੇ ਤੱਕ ਸਾਰੀਆਂ ਦੁਕਾਨਾਂ ਖੁੱਲ੍ਹੀਆਂ ਰਹਿੰਦੀਆਂ ਨੇ। ਕੀ ਇਹਨਾਂ ਹਾਲਾਤਾਂ ਦੇ ਵਿੱਚ ਸਾਡੀ ਇਹ ਜ਼ਰੂਰਤ ਪੂਰੀ ਹੋ ਸਕੇਗੀ ਕਿ ਇਹ ਦੁਕਾਨਦਾਰ ਸਹਿਮ ਦੇ ਮਾਹੌਲ ਵਿੱਚ ਆਪਣੀਆਂ ਦੁਕਾਨਾਂ 10 ਤੱਕ ਖੋਲ੍ਹ ਸਕਣਗੇ? ਇਹਦਾ ਜਵਾਬ ਅਸੀਂ ਮਾਨਯੋਗ ਐਸਐਸਪੀ ਸਾਹਿਬ ਨੂੰ ਮਿਲ ਕੇ, ਉਹਨਾਂ ਨਾਲ ਵੀ ਆਪਾਂ ਵਪਾਰ ਮੰਡਲ ਦੀ ਮਿਲ ਕੇ ਉਹਨਾਂ ਨਾਲ ਵੀ ਗੱਲ ਕਰਾਂਗੇ ਔਰ ਸ਼ਹਿਰ ਦੇ ਵਿੱਚ ਹੋਰ ਜਿਹੜੀ ਸਖਤੀ ਕਰਨ ਦੇ ਬਾਰੇ ਉਹਨਾਂ ਦਾ ਵਿਚਾਰ ਵਟਾਂਦਰਾ ਕਰਾਂਗੇ, ਜੋ ਕਿ ਸਾਡਾ ਸ਼ਹਿਰ ਇਹ ਆਪਣੇ ਸਹਿਮ ਦੇ ਮਾਹੌਲ ਤੋਂ ਬਾਹਰ ਨਿਕਲੇ। ਔਰ ਮੈਂ ਆਪਣੇ ਵਪਾਰ ਮੰਡਲ ਗੁਰਦਾਸਪੁਰ ਵੱਲੋਂ ਸਾਰੇ ਵਪਾਰੀਆਂ ਨੂੰ ਮੈਂ ਇਹ ਵਿਸ਼ਵਾਸ ਦਿਵਾਉਣਾ ਕਿ ਤੁਹਾਡੇ ਹੱਕਾਂ ਦੀ ਲੜਾਈ ਵਪਾਰ ਮੰਡਲ ਹਮੇਸ਼ਾ ਤੁਹਾਡੇ ਅੱਗੇ ਆ। ਕਿਸੇ ਗੁਰਦਾਸਪੁਰ ਸ਼ਹਿਰ ਦੇ ਵਿੱਚ ਕੋਈ ਇਹੋ ਜਿਹੀ ਅਣਸੁਖਾਵੀਂ ਘਟਨਾ ਹੋਏਗੀ ਤਾਂ ਅਸੀਂ ਸਭ ਤੋਂ ਪਹਿਲਾਂ ਅੱਗੇ ਹੋਵਾਂਗੇ। ਤੇ ਮੈਂ ਇਹਦੇ ਨਾਲ ਹੀ ਆਪਣੇ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਾਂਗਾ ਕਿ ਤੁਸੀਂ ਇਹੋ ਜਿਹੇ ਹਾਲਾਤਾਂ ਤੇ ਕੰਟਰੋਲ ਕਰਨ ਵਾਸਤੇ ਜੋ ਵੀ ਤੁਹਾਨੂੰ ਸਖਤ ਤੋਂ ਸਖਤ ਕਾਰਵਾਈ ਕਰਨ ਦੀ ਲੋੜ ਹੈ, ਉਹ ਕਰੋ, ਤਾਂ ਜੋ ਪੰਜਾਬ ਦੇ ਵਿੱਚੋਂ ਸਾਡਾ ਗੁਰਦਾਸਪੁਰ ਸ਼ਹਿਰ ਜਿਹੜਾ ਇੱਕ ਬਾਰਡਰ ਏਰੀਆ, ਬੜਾ ਸੈਂਸਿਟਿਵ ਜਿਹਾ ਸਾਡਾ ਸ਼ਹਿਰ ਹੈ, ਇਹਦੇ ਵਿੱਚ ਇਸ ਤਰ੍ਹਾਂ ਦੀਆਂ ਅਣਸੁਖਾਵੀਆਂ ਘਟਨਾ ਹੋਣੀਆਂ ਬਹੁਤ ਮੰਦਭਾਗੀ ਹੈ।
हमारे को दर्शन महाजन जी ने कहा कि हम एसएसपी साहब से मिलेंगे और आगे कार्रवाई चलाएंगे। Chardikla Punjab News से अजय महाजन।